ਭਾਈ ਕਿਸਾਨਾਂ ਦਾ ਏਕਾ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਆ ਕੀ ਹੋਇਆ? ਮੋਦੀ ਹੋਇਆ। ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਤੁਸੀਂ ਕਹੋਗੇ ਕਿ ਆਹ ਬੋਤਲਾਂ ਕਿਉਂ ਬੰਨੀਆਂ ਗਈਆਂ? ਇਹ ਦੁਖੀ ਮਨ ਆ ਸਾਨੂੰ ਤਾਂ ਤੋਂ ਕਾਲ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਆ ਜਿਹੜਾ, ਉਹਨੂੰ ਲੋਕ ਕਹਿੰਦੇ ਆ ਕਿ ਸ਼ਰਾਬੀ ਮੁੱਖ ਮੰਤਰੀ ਆ, ਉਹਦੇ ਸਵਾਗਤ ਤੇ ਨਾਲ ਗਲਾਸ ਬੰਨਿਆ ਗਿਆ ਤੇ ਨਾਲ ਆ ਬੋਤਲਾਂ ਬੰਨੀਆਂ ਗਈਆਂ, ਪੈਗ ਲਾ ਲਏ ਉਹ। ਇਸ ਕਰਕੇ ਤੁਹਾਨੂੰ ਮੈਂ ਫੇਰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇੱਥੇ ਹੁਣੇ ਪਹੁੰਚੋ ਇੱਕ ਦੋ ਮਿੰਟਾਂ ਦੇ ਅੰਦਰ। ਇਹ ਪੁਤਲਾ ਸਾੜਨਾ, ਮੋਟਰਸਾਈਕਲ ਸਾਈਕਲ ਛੱਡ ਦਿਓ, ਤੁਹਾਨੂੰ ਕੋਈ ਹੱਥ ਕੜੀ ਨਹੀਂ ਆਉਂਦਾ ਗਾ, ਇੱਥੇ ਆ ਜਾਓ। ਤਾਂ ਇਸ ਕਰਕੇ ਜੋ ਵੀ ਆ ਦਿਨ ਹੋ ਗਿਆ ਸਾਡੇ ਆਗੂ ਨੂੰ ਮਰਨ ਵਰਤੇ ਬੈਠੇ ਨੂੰ ਖਨੌਰੀ ਬਾਰਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਤਾਂ ਸਰਕਾਰ ਜਿਹੜੀ ਟਸ ਤੋਂ ਮਸ ਨਹੀਂ ਹੋ ਰਹੀ। ਜੇਕਰ ਆਪਾਂ ਕਹੀਏ ਸੈਂਟਰ ਸਰਕਾਰ ਦੇ ਪੈਰਾਂ ਦੇ ਵਿੱਚ ਪੰਜਾਬ ਦੀ ਸਰਕਾਰ ਵੀ ਪੈਰ ਧਰ ਰਹੀ ਹੈ। ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿ ਕੇ ਪੱਲਾ ਝਾੜ ਦਿੰਦਾ ਹੈ ਕਿ ਸਾਡੀ ਤਾਂ ਕੋਈ ਸੁਣਦਾ ਨਹੀਂ। ਘੱਟੋ ਘੱਟ ਤੇਰਾ ਰੋਣਾ ਤਾਂ ਫਰਜ਼ ਬਣਦਾ ਵੀ ਇਹ ਸਾਡੇ ਪੰਜਾਬ ਦਾ ਆਗੂ ਹੈ। ਜੇ ਹਰ ਇੱਕ ਥਾਂ ਤੇ ਉਹ ਕਹਿੰਦਾ ਕਿ ਮੈਂ ਕਿਸਾਨਾਂ ਦਾ ਮੁੰਡਾ ਹਾਂ, ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਮੈਨੂੰ ਪਤਾ ਕਿਵੇਂ ਵਾਹੀ ਕਰਨੀ ਹੈ, ਪਰ ਅੱਜ ਉਹਦੀ ਚੁੱਪ ਧਾਰੀ ਹੋਈ ਹੈ, ਉਹਦੀ ਜ਼ਬਾਨ ਨੂੰ ਤਮਗਾ ਹੋ ਚੁੱਕਾ ਹੈ ਕਿ ਜਿਹੜਾ ਕੋਈ ਕੁਛ ਸ਼ਬਦ ਵੀ ਨਹੀਂ ਦੇ ਰਿਹਾ, ਬੋਲ ਵੀ ਨਹੀਂ ਰਿਹਾਗਾ। ਤਾਂ ਇਸ ਕਰਕੇ ਜਿੰਨੇ ਵੀ ਭਰਾ ਮੇਰੇ, ਤੁਸੀਂ ਦੋ ਮਿੰਟ ਦੁਕਾਨ ਬੰਦ ਕਰਕੇ ਬਣਾਓ, ਪਰ ਇੱਥੇ ਜ਼ਰੂਰ ਆਓ। ਜਿਹੜੀ ਸਰਕਾਰ ਸਾਡੇ ਨਾਲ ਜੋ ਕੁਝ ਕਰ ਰਹੀ ਹੈ, ਸਿੰਘੂ ਬਾਰਡਰ ਤੋਂ ਪਹਿਲਾਂ ਸੈਂਟਰ ਤੇ ਔਰ ਹਰਿਆਣਾ ਸਰਕਾਰ ਨੇ ਆਪ ਕਿਹਾ ਕਿ ਤੁਸੀਂ ਪੈਦਲ ਜਾ ਸਕਦੇ ਆ। ਜਦੋਂ ਜਥੇ ਤਿਆਰ ਹੋ ਗਏ ਤਾਂ ਕਦੇ ਇੱਕ ਸੌ ਚੁਤਾਲੀ ਲਾਤੀ, ਕਦੇ ਤਰੇਹਠ ਲਾਤੀ, ਕਦੇ ਕਿੰਨੀ ਲਾਤੀ, ਉਹ ਸਾਨੂੰ ਪੈਦਲ ਵੀ ਨਹੀਂ ਤੁਰ ਕੇ ਜਾਣ ਦਿੱਤਾ ਗਿਆ। ਪਲਾਸਟਿਕ ਦੀਆਂ ਗੋਲੀਆਂ ਮਾਰੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਆ। ਇੱਕ ਪਾਸੇ ਫੁੱਲਾਂ ਦੀ ਵਰਖਾ ਕਰਦੇ ਸੀ, ਇੱਕ ਪਾਸੇ ਗੋਲਾ ਸਿੱਟਦੇ ਸੀ। ਜਿਹੜੀ ਜ਼ਹਿਰੀਲੀ ਸਪਰੇਅ ਆ ਉਹ ਸਾਡੇ ਆਗੂਆਂ ਦੇ ਅੱਖਾਂ ਦੇ ਵਿੱਚ ਪਾ ਦਿੱਤੀ ਗਈ ਆ। ਕੀ ਅਸੀਂ ਇੰਨਾ ਮਾੜਾ ਕੀਤਾ ਕਿਸੇ ਦਾ ਜਿਹੜਾ ਕਿ ਸਾਡੇ ਨਾਲ ਇਸ ਤਰ੍ਹਾਂ ਸ਼ਾਇਦ ਪਾਕਿਸਤਾਨ ਵੀ ਨਾ ਕਰਦਾ, ਸਾਡਾ ਦੁਸ਼ਮਣ ਵੀ ਨਾ ਕਰੇ, ਜਿਹੜੀਆਂ ਸਾਡੇ ਆਪ ਦੇ ਭਾਰਤ ਦੀਆਂ ਅਲੱਗ-ਅਲੱਗ ਸੂਬਿਆਂ ਦੀਆਂ ਸਰਕਾਰਾਂ ਇਹ ਕੁਛ ਕਰ ਰਹੀਆਂ। ਤਾਂ ਵੇਖ ਲਓ ਤੁਸੀਂ ਅੱਜ ਜੋ ਹਾਲਤ ਆ ਮਜ਼ਦੂਰ ਔਰ ਕਿਸਾਨ ਦੀ। ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਕੋਟ ਭਾਈ ਕਿਸਾਨਾਂ ਦਾ ਏਕਾ, ਕੋਟ ਭਾਈ ਕਿਸਾਨਾਂ ਦਾ ਏਕਾ, ਕੋਟ ਭਾਈ ਕਿਸਾਨਾਂ ਦਾ ਏਕਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸੈਂਟਰ ਸਰਕਾਰ, ਸੈਂਟਰ ਸਰਕਾਰ, ਸੈਂਟਰ ਸਰਕਾਰ।
ਪੰਜਾਬ ਸਰਕਾਰ, ਪੰਜਾਬ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਟੈਸਟ ਤਾਂ ਟਾਈਮ ਤੋਂ ਟਾਈਮ ਕੱਢ ਕੇ ਖਨੌਰੀ ਭਲਾ ਦੋ ਦਿਨ ਕੋਈ ਲਾ ਕੇ ਆਵੇ, ਜ਼ਰੂਰ ਲਾ ਕੇ ਆਓ। ਇਹ ਲੜਾਈ ਜਿਹੜਾ ਵੀ ਕੋਈ ਬੰਦਾ ਅਨਾਜ ਖਾ ਕੇ ਪੇਟ ਭਰਦਾ, ਕੱਲੇ ਕੱਲੇ ਚੁੱਲ੍ਹੇ ਦੀ ਲੜਾਈ ਆ। ਇਹ ਐ ਨਾ ਸਮਝ ਲੈ ਕੋਈ ਕਿਸਾਨ ਦੀ ਜਾਂ ਮਜ਼ਦੂਰ ਦੀ ਆ, ਦੁਕਾਨਦਾਰ ਦੀ ਆ, ਰੇਹੜੀ ਫੜੀ ਵਾਲੇ ਦੀ ਆ, ਜਿਹੜਾ ਜੋੜੇ ਗੰਢਦਾ ਉਹਦੀ ਵੀ ਲੜਾਈ ਆ। ਜੇਕਰ ਕਿਸਾਨ ਔਰ ਮਜ਼ਦੂਰ ਮਰਦਾ ਤਾਂ ਬਚਣਾ ਕਿਸੇ ਨੇ ਨਹੀਂ, ਇਹ ਵੀ ਗਰੰਟੀ ਇਸ ਗੱਲ ਦੀ ਤੈਅ ਆ। ਤਾਂ ਇਸ ਕਰਕੇ ਮੋਰਚਾ ਆਪਣਾ ਜਿੱਤ ਦੇ ਨੇੜੇ ਆ, ਆਪਾਂ ਜਿੱਤ ਦੇ ਬਿਲਕੁਲ ਲਾਗੇ ਪਹੁੰਚ ਚੁੱਕੇ ਆ। ਤਾਂ ਤੁਸੀਂ ਇਸ ਗੱਲ ਦੀ ਸਾਡੀ ਜ਼ਰੂਰ ਇੰਨੀ ਕੁ ਬੇਨਤੀ ਮੰਨੋ, ਤਾਂ ਜ਼ਰੂਰ ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।